ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਤੀਸਰੇ ਬਲੌਗ ਦੇ ਵਿੱਚ। ਸੌਰੀ ਪਹਿਲਾਂ ਤਾਂ ਇਸ ਕਰਕੇ ਕਿਉਂਕਿ ਕੋਈ ਵੀਡੀਓ ਅਪਲੋਡ ਨਹੀਂ ਕਰ ਸਕੀ, ਥੋੜ੍ਹਾ ਸਕੇਜੂਲ ਕਾਫੀ ਬਿਜ਼ੀ ਚੱਲ ਰਿਹਾ, ਇਸ ਕਰਕੇ ਕੋਈ ਜ਼ਿਆਦਾ ਵੀਡੀਓਜ਼ ਨਹੀਂ ਬਣਾਈਆਂ ਜਾ ਰਹੀਆਂ। ਅੱਜ ਸੰਡੇ ਸੀਗਾ, ਚਲੋ ਸੋਚਿਆ ਕੋਈ ਨਵਾਂ ਵੀ ਬਲੌਗ ਬਣਾਉਂਦੇ ਆਂਗੇ, ਸੋ ਟਰਾਈ ਕੀਤਾ। ਸੋ ਕਾਫੀ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ। ਪਹਿਲਾਂ ਤਾਂ ਆਪਾਂ ਸਾਰੇ ਕੰਮ ਕਰਨ ਤੋਂ ਬਾਅਦ ਚਾਵਲਾਂ ਨੂੰ ਚੰਗੀ ਤਰ੍ਹਾਂ ਪਾਣੀ 'ਚ ਪਾ ਕੇ ਸਾਫ਼ ਕੀਤਾ ਜੀ, ਚੰਗੀ ਤਰ੍ਹਾਂ ਉਹਨਾਂ ਨੂੰ ਮਸਲ ਕੇ ਚੰਗੀ ਤਰ੍ਹਾਂ ਸਾਫ਼ ਕੀਤਾ ਤਾਂ ਕਿ ਜਿਹੜਾ ਉਹਨਾਂ ਦਾ ਮਿੱਟੀ ਵਗੈਰਾ ਸੀ ਚੰਗੀ ਤਰ੍ਹਾਂ ਉਹ ਸਾਫ਼ ਹੋ ਸਕੇ। Then ਉਸ ਤੋਂ ਬਾਅਦ ਉਹਦਾ ਚੌਲਾਂ ਦਾ ਪਾਣੀ ਸੀਗਾ ਜਿਹੜਾ ਆਪਾਂ ਕੱਢਤਾ, ਚੰਗੀ ਤਰ੍ਹਾਂ ਉਹਨਾਂ ਨੂੰ ਵਾਸ਼ ਕੀਤਾ।
ਰਾਈਸ ਵਾਸ਼ ਕਰਨ ਤੋਂ ਬਾਅਦ ਜੀ ਉਹਨਾਂ ਨੂੰ ਆਪਾਂ ਨੇ ਗੈਸ ਲਾਇਆ ਅਤੇ ਗੈਸ ਦੇ ਉੱਪਰ ਰੱਖ ਦਿੱਤਾ ਜੀ। ਉਸ ਤੋਂ ਬਾਅਦ ਰਾਈਸ ਦੇ ਵਿੱਚ ਮੈਂ ਇੱਕ ਚਮਚ ਘਿਓ ਦਾ ਪਾਇਆ। ਇਸ ਦਾ ਇਹ ਫਾਇਦਾ ਕਿ ਇਹਦੇ ਨਾਲ ਜਿਹੜੇ ਰਾਈਸ ਨੇਗੇ ਉਹ ਆਪਸ ਦੇ ਵਿੱਚ ਚਿਪਕਦੇ ਨਹੀਂ ਹੈਗੇ ਅਤੇ ਜਦੋਂ ਉਹਨਾਂ ਨੂੰ ਉਬਾਲ ਆਉਂਦਾ ਆ ਤਾਂ ਉਹ ਪਾਣੀ ਆ ਜਿਹੜਾ ਚਾਵਲਾਂ ਦਾ ਉਹ ਬਾਹਰ ਨਹੀਂ ਨਿਕਲਦਾ। ਸੋ ਉਸ ਤੋਂ ਬਾਅਦ ਆਪਾਂ ਚਮਚ ਫੇਰ ਕੇ ਇਸ ਨੂੰ ਸਾਰੇ ਨੂੰ ਮਿਕਸ ਕਰ ਦਿੱਤਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਉਹਨਾਂ ਨੂੰ ਆਪਾਂ ਢੱਕ ਦਿੱਤਾ ਅਤੇ ਜਿਹੜੀ ਗੈਸ ਦੀ ਫਲੇਮ ਸੀਗੀ ਉਹ ਆਪਾਂ ਘੱਟ ਕਰ ਦਿੱਤੀ, ਕਿਉਂਕਿ ਇਹਦੇ ਜਿਹੜੇ ਰਾਈਸ ਨੇਗੇ ਇਹ ਬਹੁਤ ਜ਼ਿਆਦਾ ਮਤਲਬ ਕਿ ਉਬਾਲ ਦੇ ਨਾਲ ਹੀ ਬਲ ਜਾਂਦੇ। ਤੁਸੀਂ ਚੈੱਕ ਕਰ ਸਕਦੇ ਹੋ, ਵਿੱਚ ਵਿੱਚ ਦੀ ਚੈੱਕ ਕਰਦੇ ਰਹੇ ਹਾਂ, ਜਿਹੜੇ ਰਾਈਸ ਸੀਗੇ ਉਹ ਬਿਲਕੁਲ ਆਪਸ ਦੇ ਵਿੱਚ ਨਹੀਂ ਲੱਗੇ। ਰਾਈਸ ਨੂੰ ਢੱਕ ਦਿੱਤਾ ਫਿਰ ਆਪਾਂ ਨੇ। ਉਸ ਤੋਂ ਬਾਅਦ ਉੱਧਰ ਕੱਪੜੇ ਧੋਣੇ ਰੱਖੇ ਹੋਏ ਸੀਗੇ ਜੀ। Then ਆਪਾਂ ਕੱਪੜੇ ਸੁੱਕਣ ਲਈ ਮਸ਼ੀਨ 'ਚ ਪਾਤੇ। ਮਸ਼ੀਨ ਆਲਮੋਸਟ ਖੜ੍ਹ ਚੁੱਕੀ ਹੈ ਜੀ, ਕੱਪੜੇ ਸੁੱਕ ਗਏ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾਉਂਦੇ ਹਾਂ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਆਪਾਂ ਫਿਰ ਗਏ ਆਪਣੇ ਜਾ ਕੇ ਰਾਈਸ ਵੇਖੇ ਜੀ, ਉਹ ਆਲਰੇਡੀ ਆਲਮੋਸਟ ਪੱਕ ਚੁੱਕੇ ਸੀਗੇ। ਸੌਰੀ, ਫਲੇਮ ਕਰਕੇ ਥੋੜ੍ਹਾ ਜਿਹਾ ਕੈਮਰਾ ਬਲਰ ਹੋ ਗਿਆ। ਤੁਸੀਂ ਵੇਖ ਸਕਦੇ ਹੋ ਰਾਈਸ ਬਿਲਕੁਲ ਪੱਕ ਚੁੱਕਿਆ ਅਤੇ ਈਵਨ ਕਿ ਉਹ ਘਿਓ ਪਾਉਣ ਨਾਲ ਨੀਚੇ ਵੀ ਨਹੀਂ ਲੱਗੇ ਹੈਗੇ। Then ਉਸ ਤੋਂ ਬਾਅਦ ਜਾ ਕੇ ਫਿਰ ਆਪਾਂ ਨੇ ਆਪਣੀ ਵਾਸ਼ਿੰਗ ਮਸ਼ੀਨ ਨੂੰ ਸਾਫ਼ ਕੀਤਾ ਜੀ ਅਤੇ ਜਿਹੜਾ ਫਰਸ਼ ਸੀਗਾ ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਸਭ ਤੋਂ ਬੁਰੀ ਚੀਜ਼ ਬ੍ਰਦਰਸ ਦਾ ਖਾਣਾ ਖਾ ਕੇ ਭਾਂਡੇ ਉੱਥੇ ਛੱਡਣੇ, ਬਹੁਤ ਗੁੱਸਾ ਆ ਰਿਹਾ ਸੀਗਾ। ਚਲੋ ਫਿਰ ਵੀ ਆਪਾਂ ਆਏ ਰਸੋਈ ਦੇ ਵਿੱਚ ਵਾਪਿਸ ਅਤੇ ਆਪਣੇ ਰਾਈਸ ਨੂੰ ਕੱਢਿਆ, ਠੰਡੇ ਪਾਣੀ ਦੇ ਨਾਲ ਵਾਸ਼ ਕਰਤਾ।
ਰਾਈਸ ਨੂੰ ਵਾਸ਼ ਕਰਨ ਤੋਂ ਬਾਅਦ ਉਹਨਾਂ ਨੂੰ ਆਪਾਂ ਨੇ ਇੱਕ ਛੰਨਣੀ ਰਾਹੀਂ ਬਾਹਰ ਕੱਢ ਲਿਆ ਤੇ ਉਹਨਾਂ ਦਾ ਸਾਰਾ ਪਾਣੀ ਬਾਹਰ ਕੱਢ ਦਿੱਤਾ। ਜਦੋਂ ਤੱਕ ਸਾਰੇ ਜਿਹੜੇ ਰਾਈਸ ਨੇ ਸੈੱਟ ਹੁੰਦੇ ਆ, ਆਪਾਂ ਨੇ ਸ਼ੁਰੂ ਕਰਤੇ ਭਾਂਡੇ ਮਾਂਜਣੇ, ਕਿਉਂਕਿ ਸਭ ਤੋਂ ਔਖਾ ਕੰਮ ਲੱਗਦਾ ਮੈਨੂੰ ਭਾਂਡੇ ਮਾਂਜਣ ਦਾ। ਚਲੋ ਫਿਰ ਵੀ ਅੱਜ ਮੰਮਾ ਗਏ ਹੋਏ ਸੀਗੇ, ਸੋ ਮੈਨੂੰ ਹੀ ਕਰਨੇ ਪੈਣੇ ਸੀਗੇ। ਭਾਂਡੇ ਮਾਂਜੇ, ਬਹੁਤ ਔਖੇ ਹੋ ਗਏ। ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਸੀ, ਸੋ ਇਸ ਲਈ ਫਟਾਫਟ ਭਾਂਡੇ ਮਾਂਜਣ ਤੋਂ ਬਾਅਦ ਸਾਰੀ ਰਸੋਈ ਦੀ ਜਿਹੜੀ ਸਫਾਈ ਕੀਤੀ। ਭਾਂਡੇ ਮਾਂਜਦੇ ਮਾਂਜਦੇ ਗਰਮੀ ਬਹੁਤ ਜ਼ਿਆਦਾ ਆ ਗਈ ਸੀ, ਸੋ ਫਿਰ ਸੋਚਿਆ ਕਿ ਸਭ ਤੋਂ ਪਹਿਲਾਂ ਜਾ ਕੇ ਨਹਾ ਆਉਂਦੇ ਆਂਗੇ। ਸੰਡੇ ਸੀਗਾ, ਸੋ ਸਿਰ ਨਹਾਉਣਾ ਜ਼ਰੂਰੀ ਸੀ, ਸੋ ਇਸ ਲਈ ਪਹਿਲਾਂ ਆਪਾਂ ਨਹਾਉਣ ਚਲੇ ਗਏ। ਉਸ ਤੋਂ ਬਾਅਦ ਨਹਾਉਣ ਤੋਂ ਬਾਅਦ ਆ ਕੇ ਰਾਈਸ ਦੇ ਨਾਲ ਦਾਲ ਚਾਵਲ ਮੈਨੂੰ ਬਹੁਤ ਜ਼ਿਆਦਾ ਪਸੰਦ ਨੇ, ਸੋ ਇਸ ਲਈ ਪਹਿਲਾਂ ਆਪਾਂ ਨੇ ਲੱਸੀ ਬਣਾਈ। ਮੋਸਟਲੀ ਅੱਜ ਕੱਲ੍ਹ ਲੋਕ ਸਾਰੇ ਮਤਲਬ ਕਿ ਮਿਕਸਰਸ ਵਗੈਰਾ ਯੂਜ਼ ਕਰਦੇ ਨੇ, ਹੈ ਨਾ, ਸਭ ਦੇ ਘਰੇ ਦੂਜੀਆਂ ਮਸ਼ੀਨਾਂ ਨੇਗੀਆਂ ਲੱਸੀ ਬਣਾਉਣ ਲਈ, ਪਰ ਅੱਜ ਵੀ ਆਪਾਂ ਕਾਲਾ ਨਮਕ ਪਾ ਕੇ ਜਿਹੜੇ ਸਭ ਪੁਰਾਣੀਆਂ ਮਸ਼ੀਨਾਂ ਯੂਜ਼ ਕਰਦੇ ਆ, ਅੱਜ ਸਾਡੇ ਘਰੇ ਵੀ ਉਹੀ ਆ, ਅਸੀਂ ਉਹੀ ਯੂਜ਼ ਕੀਤੀ ਆ। But I according to my thinking it almost change. ਲੋਕ ਇਹਨੂੰ ਹੁਣ ਬਹੁਤ ਘੱਟ ਯੂਜ਼ ਕਰਦੇ ਨੇ, ਪਰ ਸਾਡੇ ਘਰੇ ਸਿਰਫ ਹਜੇ ਵੀ ਇਹੀ ਚੱਲਦੀ ਹੈਗੀ। ਜਦੋਂ ਦਹੀਂ ਦੀ ਲੱਸੀ ਬਣਾਉਣੀ ਹੋਵੇ, ਇਹਦੇ ਨਾਲ ਲੱਸੀ ਨਾ ਬਹੁਤ ਜ਼ਿਆਦਾ ਸਵਾਦ ਬਣਦੀ ਹੈਗੀ ਅਤੇ ਚੰਗੀ ਤਰ੍ਹਾਂ ਮਤਲਬ ਕਿ ਦਹੀਂ ਨੂੰ ਘੋਟਿਆ ਜਾ ਸਕਦਾ ਆ। ਬਾਅਦ ਆਪਾਂ ਆਰਾਮ ਨਾਲ ਪਲੇਟ 'ਚ ਪਾਏ ਰਾਈਸ, ਲੱਸੀ ਅਤੇ ਮੂੰਗੀ ਦੀ ਦਾਲ ਮੇਰੀ ਫੇਵਰੇਟ ਹੈ। So let's start to eat. ਮੈਨੂੰ ਆਲਮੋਸਟ ਕਾਰਟੂਨਸ ਦੇਖਣੇ ਬਹੁਤ ਪਸੰਦ ਨੇ, ਪਰ ਅੱਜ ਦੇ ਜਿਹੜੇ ਕਾਰਟੂਨ ਸੀਗੇ ਉਹ ਮਤਲਬ ਕਿ ਆਪਣੀ ਹਿਸਟਰੀ ਨਾਲ ਰਿਲੇਟਡ ਸੀਗੇ, ਆਪਣੇ ਸਿੱਖ ਇਤਿਹਾਸ ਦੇ ਵਿੱਚ ਕਾਫੀ ਜ਼ਿਆਦਾ ਇੰਪੋਰਟੈਂਸ ਰੱਖਦਾ ਹੈ, ਇਹ ਸਪੈਸ਼ਲੀ ਆਪਣੇ ਫਰੀਡਮ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜਾ ਇਹ ਸੀਨ ਚੱਲ ਰਿਹਾ ਕਿਸ ਥਿੰਗ ਦੇ ਨਾਲ ਰਿਲੇਟਡ ਆ ਜਾਂ ਫਿਰ ਆਪਣੇ ਕਿਸ ਜਿਹੜਾ ਹਿਸਟਰੀ ਦਾ ਮੂਮੈਂਟ ਆ ਉਹਨੂੰ ਰਿਲੇਟ ਕਰਦਾ ਆ। I hope ਕਿ ਤੁਹਾਨੂੰ ਅੱਜ ਦਾ ਜਿਹੜਾ ਬਲੌਗ ਆ ਕਾਫੀ ਜ਼ਿਆਦਾ ਪਸੰਦ ਆਇਆ ਹੋਊਗਾ। ਸੌਰੀ ਟੂ ਸੇ ਕਿ ਇਹ ਸਟਾਰਟਿੰਗ ਆਪਣੇ ਬਲੌਗਸ ਦੀ, ਹੌਲੀ ਹੌਲੀ ਆਪਾਂ ਵੀ ਸਿੱਖ ਲਾਂਗੇ, because I need something, so that is the main reason I try to start uh, blogs. Uh, I hope you uh, fully support to me and thank you and have a nice day. ਕਰਕੇ ਜ਼ਰੂਰ ਦੱਸਿਓ ਜੀ ਇਹ ਕਿਹੜਾ ਸੀਨ ਚੱਲ ਰਿਹਾ ਸੀਗਾ, ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਜੀ। Thank you, ਸਤਿ ਸ਼੍ਰੀ ਅਕਾਲ।